bikramsinghmajithiya ਆਮ ਤੌਰ ਦੇ ਉੱਤੇ ਸਿਆਸੀ ਪੱਧਰ ਦੇ ਉੱਤੇ ਖਾਸੇ ਸਵਾਲ ਚੁੱਕਦੇ ਨਜ਼ਰ ਆਉਂਦੇ ਰਹੇ ਨੇ। ਹੁਣ ਤੱਕ ਪੰਜਾਬ ਦੇ ਮੁੱਦਿਆਂ ਦੇ ਉੱਤੇ ਵੱਧ ਚੜ੍ਹ ਕੇ ਜੇ ਕੋਈ ਬੋਲਦਾ ਰਿਹਾ ਅਕਾਲੀ ਲੀਡਰ, ਤਾਂ ਉਹਨਾਂ ਦੇ ਵਿੱਚੋਂ ਵੱਧ ਚੜ੍ਹ ਕੇ bikramsinghmajithiya ਦੀ ਆਵਾਜ਼ ਸੁਣਾਈ ਦਿੰਦੀ ਰਹੀ ਹੈ। ਉਹ ਭਾਵੇਂ ਉਹਨਾਂ ਦੇ ਲਿਖਤੀ ਤੌਰ ਦੇ ਉੱਤੇ ਦਿੱਤੇ ਬਿਆਨ ਹੋਣ, ਭਾਵੇਂ ਜ਼ੁਬਾਨੀ ਤੌਰ ਤੇ ਦਿੱਤੇ ਬਿਆਨ ਹੋਣ, ਪੰਜਾਬ ਦੇ ਕੱਲੇ-ਕੱਲੇ ਮੁੱਦੇ ਉੱਤੇ bikramsinghmajithiya ਅਲੱਗਾ ਤੌਰ ਤੇ ਖੜੋਤੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਇੱਥੇ ਆ ਕੇ ਸਵਾਲ ਇੱਕ ਖੜਦਾ ਆ ਕਿ ਜਿਹੜੀ ਸਥਿਤੀ ਦੇ ਵਿੱਚ ਸ਼੍ਰੋਮਣੀ akalidal ਇਸ ਵੇਲੇ ਮੌਜੂਦ ਹੈ, ਉਸ ਸਥਿਤੀ ਦੇ ਉੱਤੇ bikramsinghmajithiya ਕਿਉਂ ਬੋਲਣਾ ਨਹੀਂ ਚਾਹ ਰਹੇ, ਕਿਉਂ ਉਸ ਬਾਰੇ ਕੋਈ ਗੱਲਬਾਤ ਉਹ ਕਰਨਾ ਨਹੀਂ ਚਾਹ ਰਹੇ, ਜਾਂ ਫਿਰ ਉਹ ਇਹ ਚਾਹੁੰਦੇ ਨੇ ਕਿ ਇਸ ਬਾਰੇ ਹਾਈ ਕਮਾਨ ਹੀ ਜੇ ਕੋਈ ਗੱਲ ਕਰੇ ਤਾਂ ਚੰਗੀ ਗੱਲ ਹੈ, ਜਾਂ ਫਿਰ ਉਹਨਾਂ ਦਾ ਕੋਈ ਇਹੋ ਜਿਹਾ ਰੌਲਾ ਜਾਂ ਕੋਈ ਇਹੋ ਜਿਹਾ ਵਿਵਾਦ ਕਿਤੇ akalidal ਦੇ ਨਾਲ ਜਾਂ ਲੀਡਰਸ਼ਿਪ ਦੇ ਨਾਲ ਤਾਂ ਨਹੀਂ ਆ ਗਿਆ। ਸਵਾਲ ਹੁਣ ਇੱਥੇ ਖੜਦਾ ਪਿਆ। ਇੱਕ ਨਿੱਜੀ ਚੈਨਲ ਨੇ ਇੰਟਰਵਿਊ ਕੀਤੀ, ਕੋਸ਼ਿਸ਼ ਕੀਤੀ ਕਿ bikramsinghmajithiya ਦੇ ਨਾਲ ਗੱਲਬਾਤ ਕੀਤੀ ਜਾ ਸਕੇ, ਪਰ ਉੱਥੋਂ ਕੁਝ ਨਿਕਲਦਾ ਪ੍ਰਤੀਤ ਨਹੀਂ ਹੋਇਆ। bikramsinghmajithiya ਨੇ ਦੋ ਵਾਰ ਇਹਨਾਂ ਸਵਾਲਾਂ ਨੂੰ ਡੌਜ ਕਰ ਦਿੱਤਾ ਔਰ ਇੱਥੋਂ ਤੱਕ ਕਿਹਾ ਕਿ ਉਹ ਪਾਰਟੀ ਦੇ ਸੰਬੰਧੀ, ਪਾਰਟੀ ਦੇ ਹਾਲਾਤਾਂ ਦੇ ਸੰਬੰਧੀ ਕੁਝ ਵੀ ਕਹਿਣਾ ਕਿਸੇ ਵੀ ਚੈਨਲ ਦੇ ਉੱਤੇ ਗਵਾਰਾ ਨਹੀਂ ਸਮਝਦੇ। ਉਹ ਜ਼ਰੂਰੀ ਨਹੀਂ ਸਮਝਦੇ ਕਿ ਕਿਸੇ ਚੈਨਲ ਦੇ ਉੱਤੇ ਪਾਰਟੀ ਦੀ ਸਥਿਤੀ ਬਾਰੇ ਉਹ ਕੋਈ ਟਿੱਪਣੀ ਕਰਨ। ਖੈਰ, bikramsinghmajithiya ਪਰਸਨਲ ਲੈਵਲ ਦੇ ਉੱਤੇ ਸਹੀ ਕਹਿ ਰਹੇ ਹੋ ਸਕਦੇ ਨੇ, ਠੀਕ ਹੈ, ਇਹ ਉਹਨਾਂ ਦਾ ਰਾਈਟ ਹੈ ਕਿ ਉਹ ਕਿਸ ਚੀਜ਼ ਬਾਰੇ ਬੋਲਣਾ ਚਾਹੁੰਦੇ ਨੇ, ਕਿਸ ਚੀਜ਼ ਬਾਰੇ ਨਹੀਂ ਬੋਲਣਾ ਚਾਹੁੰਦੇ, ਉਹਨਾਂ ਦੀ ਮਰਜ਼ੀ ਹੈ। ਪਰ bikramsinghmajithiya ਇੱਕ ਵੱਡੇ ਲੀਡਰ ਜ਼ਰੂਰ ਨੇ। ਹਾਲਾਂਕਿ ਉਹਨਾਂ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਉਹਨਾਂ ਦੀ ਚੁੱਪੀ ਦੇ ਨਾਲ ਲਗਾਤਾਰ ਵੱਧਦੇ ਜਾਂਦੇ ਨੇ। ਜੇ ਉਹ ਚਾਹਣ ਤਾਂ ਉਹ ਬੋਲ ਸਕਦੇ ਨੇ, ਪਰ ਜੇ ਉਹ ਚਾਹਣ ਤੇ ਉਹ ਨਹੀਂ ਵੀ ਬੋਲ ਸਕਦੇ, ਇਹ ਉਹਨਾਂ ਦੀ ਆਪਣੀ ਨਿੱਜੀ ਮਰਜ਼ੀ ਹੋ ਸਕਦੀ ਹੈ। ਪਰ ਜਦੋਂ ਪਾਰਟੀ ਦੀ ਗੱਲ ਆਉਂਦੀ ਹੈ, ਉਦੋਂ ਵਿਰੋਧੀਆਂ ਦੇ ਨਾਲ ਨਾਲ ਕਿਆਸਰਾਈਆਂ ਜਿਹੜੀਆਂ ਨੇ ਆਮ ਲੋਕਾਂ ਦੇ ਵਿੱਚੋਂ ਜਾਂ ਮੀਡੀਆ ਚੈਨਲਸ ਦੇ ਵਿੱਚੋਂ, ਇਹ ਕਿਆਸਰਾਈਆਂ ਜ਼ਿਆਦਾ ਉੱਠਦੀਆਂ ਨੇ। ਅੱਜ ਕੱਲ੍ਹ ਵੀ ਉਹਨਾਂ ਕਿਆਸਰਾਈਆਂ ਦਾ ਦੌਰ ਹੈ। bikramsinghmajithiya ਬਾਰੇ ਚਰਚਾਵਾਂ ਇਹ ਚੱਲਦੀਆਂ ਪਈਆਂ ਕਿ bikramsinghmajithiya ਅੱਜ ਕੱਲ੍ਹ ਚੁੱਪਚਾਪ ਨੇ, ਅੱਜ ਕੱਲ੍ਹ ਕੁਝ ਜ਼ਿਆਦਾ ਹੀ ਚੁੱਪਚਾਪ ਨੇ, ਔਰ ਇੰਨੇ ਜ਼ਿਆਦਾ ਚੁੱਪਚਾਪ ਨੇ ਕਿ ਸ਼ਾਇਦ ਉਹ bikramsinghmajithiya ਜਿਹੜੇ ਪਾਰਟੀ ਦੇ ਵਾਸਤੇ ਗੱਜ ਵੱਜ ਕੇ ਕਦੀ ਬੋਲਦੇ ਸਨ, ਅੱਜ ਉਹ ਪਾਰਟੀ ਦੇ ਮੁਤਲਕ ਕੁਝ ਵੀ ਨਹੀਂ ਬੋਲ ਰਹੇ। ਅੱਜ ਉਹ ਸਿਰਫ ਔਰ ਸਿਰਫ ਇਲਜ਼ਾਮ ਲਗਾ ਰਹੇ ਨੇ, ਵਿਰੋਧੀਆਂ ਦੇ ਉੱਤੇ ਹਮਲੇ ਕਰ ਰਹੇ ਨੇ, ਜੋ ਕਿ ਉਹਨਾਂ ਦਾ ਬਣਦਾ ਵੀ ਹੈ, ਕਿਉਂਕਿ ਉਹ ਇੱਕ ਵਿਰੋਧੀ ਪਾਰਟੀ ਨੇ ਜਿਹੜੀ ਦੂਸਰੀਆਂ ਪਾਰਟੀਆਂ ਦੇ ਨਾਲ ਪੰਜਾਬ ਦੇ ਵਿੱਚ ਵਿਚਰ ਰਹੀ ਹੈ, ਉਹਦਾ ਇੱਕ ਹਿੱਸਾ ਨੇ। ਖੈਰ, bikramsinghmajithiya ਆਪਣੀ ਪਾਰਟੀ ਦੇ ਉੱਤੇ, ਆਪਣੀ ਪਾਰਟੀ ਦੇ ਹਾਲਾਤਾਂ ਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦੇ। ਇਹੋ ਜਿਹੀ ਸਥਿਤੀ ਜਿਹੜੀ ਬਣੀ ਹੋਈ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਵਰਚੁਅਲੀ ਜਾਂ ਕਹਿ ਦਈਏ ਇਨਡਾਇਰੈਕਟਲੀ ਕਟਹਿਰੇ ਦੇ ਵਿੱਚ ਖੜੇ ਹੋਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਉਹਨਾਂ ਦਾ ਜਿਹੜਾ ਇਹ ਮਾਮਲਾ ਚੱਲਦਾ ਪਿਆ। ਹੁਣ ਸਵਾਲ ਇੱਥੇ ਖੜਿਆ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਕਹਿੰਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਭਵਿੱਖ akalidal ਦੇ ਵਿੱਚ ਬਾਦਲ ਪਰਿਵਾਰ ਦੇ ਭਵਿੱਖ ਦੇ ਨਾਲ ਸੰਬੰਧਿਤ ਹੈ ਔਰ ਬਾਦਲ ਪਰਿਵਾਰ ਦੇ ਐਨ ਨਜ਼ਦੀਕ bikramsinghmajithiya ਵੀ ਨੇ, ਕਿਉਂਕਿ bikramsinghmajithiya ਤਾਂ ਖੈਰ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਸਾਲਾ ਸਾਹਿਬ ਨੇ। ਤੇ ਇਹੋ ਜਿਹੀ ਸਥਿਤੀ ਦੇ ਵਿੱਚ bikramsinghmajithiya ਦਾ ਭਵਿੱਖ ਕੀ ਕਹਿੰਦਾ, ਸਵਾਲ ਇੱਥੇ ਵੀ ਆ ਕੇ ਖੜਦੇ ਨੇ। ਔਰ ਜਿਉਂ-ਜਿਉਂ ਇਹ ਤਰੀਕ ਨਜ਼ਦੀਕ ਆਈ ਜਾ ਰਹੀ ਹੈ, ਤਿਉਂ-ਤਿਉਂ bikramsinghmajithiya ਦਾ ਜਿਹੜਾ ਇੰਟਰੈਕਸ਼ਨ ਹੈਗਾ ਪਾਰਟੀ ਦੇ ਸੰਬੰਧੀ ਉਹ ਘੱਟ ਹੋਈ ਜਾਂਦਾ ਪਿਆ। ਬਿਕਰਮ ਸਿੰਘ ਮਜੀਠੀਆ ਪਾਰਟੀ ਦੇ ਮੁਤੱਲਕ ਘੱਟ ਬੋਲਦੇ ਪਏ ਨੇ, ਸੁਖਬੀਰ ਸਿੰਘ ਬਾਦਲ ਦੇ ਮੁਤੱਲਕ ਤਾਂ ਜਿਵੇਂ ਬੋਲਦੇ ਹੀ ਪ੍ਰਤੀਤ ਨਹੀਂ ਹੋ ਰਹੇ। ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਅਨੁਮਾਨ ਕੀ ਲਗਾਏ ਜਾ ਸਕਣ? ਹਾਲਾਂਕਿ ਜਦੋਂ ਪਾਰਟੀ ਦੇ ਉੱਤੇ ਕੋਈ ਭਾਣਾ ਵਾਪਰਦਾ ਹੈ, ਕੋਈ ਆਂਚ ਆਉਂਦੀ ਹੈ, ਕੋਈ ਦਿੱਕਤ ਜਾਂ ਪਰੇਸ਼ਾਨੀ ਦੀ ਗੱਲ ਹੁੰਦੀ ਹੈ ਤੇ ਲੀਡਰ ਜਿਹੜੇ ਨੇ ਅਕਿਊਮੂਲੇਟ ਹੋ ਕੇ ਵਿਚਰਦੇ ਨੇ, ਪਰ ਬਿਕਰਮ ਸਿੰਘ ਮਜੀਠੀਆ ਅਲੱਗਾ ਅਲੱਗਾ ਹੋਏ ਨਜ਼ਰ ਆਉਂਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਕਿਆਸਰਾਈਆਂ ਦਾ ਜਿਹੜਾ ਮਾਹੌਲ ਹੈ ਉਹ ਗਰਮ ਤਾਂ ਖੈਰ ਹੋਣਾ ਹੀ ਸੀ। ਜਦੋਂ ਇਹੋ ਜਿਹੀ ਸਥਿਤੀ ਬਣ ਜਾਵੇ, ਬਿਕਰਮ ਸਿੰਘ ਮਜੀਠੀਆ ਵਰਗਾ ਇੱਕ ਲੀਡਰ ਜਿਹੜਾ ਹੁਣ ਤੱਕ ਆਪਣੀ ਸੀਟ akalidal ਦੀ ਝੋਲੀ ਪਾਉਂਦਾ ਆਇਆ, ਭਾਵੇਂ ਜਿਹੋ ਜਿਹੀ ਮਰਜ਼ੀ ਸਥਿਤੀ ਹੋਵੇ, ਉਹੋ ਜਿਹਾ ਲੀਡਰ ਜਦੋਂ ਚੁੱਪਚਾਪ ਹੋ ਜਾਵੇ, ਉਹੋ ਜਿਹਾ ਲੀਡਰ ਜਦੋਂ ਪਾਰਟੀ ਦੇ ਮੁਤੱਲਕ ਕੋਈ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਨਾ ਹੋਵੇ, ਇਹੋ ਜਿਹੀ ਸਥਿਤੀ ਦੇ ਵਿੱਚ ਸਵਾਲ ਨਾ ਉੱਠਣ ਤਾਂ ਹੋਰ ਕੀ ਹੋਵੇ। ਖੈਰ, ਆਉਂਦਾ ਸਮਾਂ ਪਾਰਟੀ ਵਾਸਤੇ ਕੀ ਲੈ ਕੇ ਆਊਗਾ ਇਹਦਾ ਅਜੇ ਪਤਾ ਨਹੀਂ, ਇਹ ਆਉਂਦੇ ਸਮੇਂ ਦੇ ਵਿੱਚ ਕਲੀਅਰ ਹੋ ਸਕਦਾ, ਖਾਸ ਕਰਕੇ ਉਦੋਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਕੀਤਾ ਜਾਵੇਗਾ। ਪਰ ਦੂਜੇ ਪਾਸੇ ਜੋ ਗ੍ਰਾਫ ਘਟਦਾ ਪਿਆ ਉਹ ਹਰ ਕਿਸੇ ਨੂੰ ਦਿਖ ਰਿਹਾ। ਬਿਕਰਮ ਸਿੰਘ ਮਜੀਠੀਆ ਆਉਣ ਵਾਲੇ ਸਮੇਂ 'ਚ ਕੀ ਕਰਨਗੇ ਜਾਂ ਫਿਰ ਉਹਨਾਂ ਦੇ ਵੱਲੋਂ ਕੀ ਕੀਤਾ ਜਾਵੇਗਾ, ਕੀ ਉਹਨਾਂ ਦੇ ਪਲਾਨਸ ਹੋਣਗੇ, ਇਹ ਵੀ ਆਉਂਦੇ ਸਮੇਂ ਤੱਕ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.